ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਸਕੂਲ ਬੱਸ ਤੇ ਮੋਟਰਸਾਈਕਲ ਦੀ ਟੱਕਰ ਹੋ ਗਈ ਹੈ। ਟੱਕਰ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਮਾਸੂਮ ਸਮੇਤ 3 ਲੋਕਾਂ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਰੋ ਰਹੇ ਨੇ, ਤੜਫ ਰਹੇ ਨੇ ਤੇ ਗੁੱਸੇ ਦੇ ਵਿੱਚ ਸਕੂਲ ਬੱਸ ਦੀ ਭੰਨ ਤੋੜ ਵੀ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਅਜਨਾਲਾ ਦੇ ਪਿੰਡ ਪੁੰਗਾ ਤੋਂ, ਜਿੱਥੇ ਉਸ ਵੇਲੇ ਮਾਤਮ ਛਾ ਗਿਆ ਜਦੋਂ ਇੱਕ ਮੋਟਰਸਾਈਕਲ ਸਵਾਰ ਪਰਿਵਾਰ ਦੀ ਟੱਕਰ ਇੱਕ ਸਕੂਲ ਬੱਸ ਦੇ ਨਾਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਬੱਚੀ ਸਮੇਤ 3 ਲੋਕਾਂ ਦੀ ਮੌਤ ਹੋ ਗਈ ਹੈ। ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਹੈ। ਗੁੱਸੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਕੂਲ ਬੱਸ ਦੀ ਭੰਨਤੋੜ ਕੀਤੀ ਗਈ ਹੈ ਤੇ ਸਕੂਲ ਦੀ ਬੱਸ ਨੂੰ ਕਿਤੇ ਵੀ ਨਹੀਂ ਲਿਜਾਣ ਦੀ ਗੱਲ ਕਹੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਨੂੰ ਪੁਲਿਸ ਸਮਝਾਉਣ ਦੇ ਵਿੱਚ ਲੱਗੀ ਹੋਈ ਹੈ। ਦੱਸਿਆ ਜਾ ਰਿਹਾ ਕਿ ਇਹ ਹਾਦਸਾ ਜਦੋਂ ਵਾਪਰਦਾ ਹੈ ਤਾਂ ਸਕੂਲ ਬੱਸ ਦਾ ਜੋ ਡਰਾਈਵਰ ਹੁੰਦਾ ਹੈ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਇੱਕ ਪਰਿਵਾਰ ਜੋ ਉੱਜੜ ਗਿਆ ਹੈ। ਇਸ ਹਾਦਸੇ ਦੇ ਵਿੱਚ ਇੱਕ ਮਾਸੂਮ ਨੂੰ ਵੀ ਆਪਣੀ ਜਾਨ ਗਵਾਉਣੀ ਪਈ ਹੈ। ਅਜਨਾਲਾ ਦੇ ਵਿੱਚ ਇਹ ਪੂਰਾ ਹਾਦਸਾ ਵਾਪਰਦਾ ਹੈ, ਜਿੱਥੇ ਕਿਹਾ ਜਾਂਦਾ ਹੈ ਕਿ ਬੱਸ ਤੇ ਮੋਟਰਸਾਈਕਲ ਦੀ ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਇਸ ਹਾਦਸੇ ਦੇ ਵਿੱਚ ਤਿੰਨੇ ਲੋਕ ਜੋ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ।
ਹਾਂ, ਮੈਂ ਤੇ ਗਾੜੀ ਜਾਣ ਡਿਆ ਤੇ ਮਗਰ ਨਾਲ ਐਕਸੀਡੈਂਟ ਹੋਇਆ ਸੀ।
ਅੱਛਾ, ਕੀ ਹੋਇਆ ਕੀ ਫਿਰ?
ਮੈਂ ਬਾਈ ਸਕੂਟਰੀ ਤੇ ਆਇਆ ਤੇ ਕੋਈ ਡੇ ਮੁੰਡੇ ਗੱਲਾਂ ਕਰਨ, ਐਕਸੀਡੈਂਟ ਹੋਇਆ ਵਾ ਤੇ ਮਗਰ ਆਇਆ ਤੇ ਫਿਰ ਡਿੱਗੇ ਤੇ ਡਰਾਈਵਰ ਭੱਜ ਗਿਆ ਬੱਸ ਵਾਲਾ। ਫਿਰ ਮੈਂ ਲੱਦ ਤੇ ਲੈ ਗਿਆ ਵੀਰ, ਭਾਵੇਂ ਕਿੱਥੇ ਬੱਸ ਨੇ ਬੱਸ ਲਾ ਕੇ ਲੈਂਦੀ ਹੈ।
ਇਹ ਭਾਜੀ ਐਕਸੀਡੈਂਟ ਹੋ ਗਿਆ ਪੂਨੇ ਲਾਗੇ, ਪੂੰਗੇ ਪਿੰਡ ਦੇ ਲਾਗੇ ਹੋਇਆ।
ਅੱਛਾ ਜੀ। ਕਿਹਦਾ ਕਿਹਦਾ?
ਇੱਕ ਇਹਨਾਂ ਦੀ ਬੇਟੀ ਛੋਟੀ ਜੀ ਆ, 4-5 ਸਾਲ ਦੀ ਸੀਰਤ ਬੱਚੀ ਆ, ਤੇ ਸੁਨੀਤਾ ਕੌਰ ਇੱਕ ਲੇਡੀ ਜੀ ਆ, ਤੇ ਹੀਰਾ ਸਿੰਘ, ਹੀਰਾ ਮਸੀਹ ਤੇ ਮੇਵਾ ਮਸੀਹ। ਜਿਹੜਾ ਇਹ ਹੀਰਾ ਮਸੀਹ ਚਲਾਉਂਦਾ ਸੀ ਆਪਣੇ ਮੋਟਰਸਾਈਕਲ, ਤੇ ਸੱਤੀ ਤੇ ਸੁਨੀਤਾ ਤੇ ਬੱਚੀ ਇਹਨਾਂ ਨੇ ਮੋਟਰਸਾਈਕਲ ਤੇ ਬੈਠੇ।
ਕਿੰਨਿਆਂ ਦੀ ਡੈਥ ਹੋ ਗਈ ਹੈ?
ਤਿੰਨਾਂ ਦੀ ਹੋ ਗਈ ਜੀ।
ਤਿੰਨਾਂ ਦੀ ਡੈਥ ਹੋ ਗਈ। ਤੇ ਹੋਇਆ ਕਿਤਨਾ ਐਕਸੀਡੈਂਟ, ਪਤਾ ਲੱਗਾ ਕੁਛ?
ਹਾਂਜੀ, ਐਕਸੀਡੈਂਟ ਮੋਟਰਸਾਈਕਲ ਤੇ ਗੱਡੀ ਦਾ ਹੋਇਆ ਜੀ, ਬੱਸ, ਸਕੂਲ ਬੱਸ ਦਾ।
ਅੱਛਾ, ਹੁਣ ਕੀ ਕਾਰਵਾਈ ਕਰ ਰਹੇ ਜੇ?
ਹੁਣ ਜੋ ਬਣਦੀ ਕਾਰਵਾਈ ਕਰਾਂਗੇ ਜੀ।
ਕੀ ਮਤਲਬ ਵੀ ਕੋਈ ਫੜਿਆ, ਕੋਈ ਡਰਾਈਵਰ ਫੜ ਗਿਆ?
ਨਹੀਂ ਜੀ, ਡਰਾਈਵਰ ਭੱਜ ਗਿਆ ਮੌਕੇ ਤੋਂ।
ਤੇ ਹੁਣ ਜਿਹੜੇ ਬੰਦੇ ਪੋਸਟਮਾਰਟਮ ਕਰਾ ਰਹੇ, ਕੀ ਕਰ ਰਹੇ ਜੀ?
ਹਾਂਜੀ, ਪੋਸਟਮਾਰਟਮ ਕਰਾਵਾਂਗੇ, ਜਿਹੜਾ ਬੰਦਾ ਆਪਣੇ ਫੱਟ ਰਿਹਾ ਉਹਦਾ ਇਲਾਜ ਕਰਾਵਾਂਗੇ।
ਮੋਟਰਸਾਈਕਲ ਤੇ ਕਿੰਨੇ ਸਵਾਰ ਸੀਗੇ?
ਚਾਰ ਜਣੇ ਸੀ ਜੀ, ਬੱਚੀ ਪਾ ਕੇ।
ਕਿੰਨੇ ਡੈਥ ਹੋ ਗਈ?
ਤਿੰਨਾਂ ਦੀ ਹੋ ਗਈ ਜੀ।
ਕੀ ਨਾਂ ਕੀ ਇਹਨਾਂ ਦੀ ਜਿਹਨਾਂ ਦੀ ਡੈਥ ਹੋਈ ਹੈ?
ਹੀਰਾ ਮਸੀਹ ਹੈ ਜੀ ਇੱਕ, ਤੇ ਇੱਕ ਸੱਤੀ ਕੌਰ ਆ ਤੇ ਸੁਨੀਤਾ ਤੇ ਬੱਚੀ ਸੀਰਤ ਆ।
ਤੇ ਕਿਹੜੀ ਜਗ੍ਹਾ ਤੋਂ ਐਕਸੀਡੈਂਟ ਹੈ?
ਪੁੰਗੇ ਲਾਗੇ ਜੀ, ਪਿੰਡ ਪੁੰਗੇ ਦੇ ਲਾਗੇ।
ਤੇ ਸਕੂਲ ਦੇ ਜਿਹੜਾ ਮਾਲਕ ਹੈਗਾ, ਉਹਦੇ ਕੋਲ ਕਾਰਵਾਈ ਹੋਏਗੀ ਕਿ ਨਹੀਂ?
ਹਾਂਜੀ, ਕਾਗਜ਼ ਪੱਤਰ ਵੇਖਾਂਗੇ, ਜੇ ਨਾ ਗੱਡੀ ਦੇ ਕੋਈ ਕਾਰ ਆਪਣੇ ਕਾਗਜ਼ ਹੋਏ ਜਾਂ ਮਾਲਕ ਦਾ ਨਾਂ ਵਿੱਚ ਆਉਂਦਾ ਹੈ ਤਾਂ ਜ਼ਰੂਰ ਕਾਰਵਾਈ ਹੋਵੇਗੀ।